ਫੈਡ ਦੇ ਗਵਰਨਰ ਜਿਹੜੇ ਵਾਲਰ ਆ, ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਕਈ ਮਹੀਨਿਆਂ ਦਾ ਵਧੀਆ ਗੁੱਡ ਇਨਫਲੇਸ਼ਨ ਡਾਟਾ ਆਊਗਾ, ਫਿਰ ਜਾ ਕੇ ਅਸੀਂ ਰੇਟਸ ਆ ਉਸ ਨੂੰ ਲੋਅਰ ਕਰਾਂਗੇ। ਕ੍ਰਿਸਟੋਫਰ ਵਾਲਰ ਅੱਜ ਜਿਹੜੀ ਆ ਉਹ ਇਹ ਗੱਲ ਕਰ ਰਹੇ ਸੀ। ਨਾਲ ਦੇ ਨਾਲ ਉਹਨਾਂ ਨੇ ਇਹ ਕਲੀਅਰ ਕੀਤਾ ਵੀ Interest Rate ਇਨਕਰੀਜ਼ ਦੇ ਬਾਰੇ ਕੁਝ ਵੀ ਜਿਹੜਾ ਉਹ ਨਹੀਂ ਸੋਚਿਆ ਜਾ ਰਿਹਾ ਤੇ ਕੱਟਸ ਕਹਿੰਦੇ ਉਦੋਂ ਹੀ ਹੋਣਗੇ ਜਦੋਂ ਕਈ ਮਹੀਨਿਆਂ ਤੱਕ ਇਨਫਲੇਸ਼ਨ ਜਿਹੜੀ ਉਹ ਘਟੀ ਹੋਈ ਨਜ਼ਰ ਜਿਹੜੀ ਉਹ ਆਵੇਗੀ। ਸੋ ਜਿਹੜੀ ਇਹ ਆਸ ਸੀ ਜਾਂ ਜਿਹੜੀਆਂ ਕਿਆਸ ਰਾਈਆਂ ਸੀ ਵੀ ਇਸ ਸਾਲ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਇੰਟਰਸਟ ਰੇਟ ਕੱਟਸ ਆ ਸਕਦੇ ਆ, ਉਹਦੇ ਉੱਤੇ ਅਜੇ ਅਜੇ ਪਾਣੀ ਫਿਰਦਾ ਨਜ਼ਰ ਆ ਰਿਹਾ ਆ, ਕਿਉਂਕਿ ਮਹੀਨੇ ਤਾਂ ਹੁਣ ਸਾਲ ਦੇ ਵਿੱਚ ਹੀ ਜਿਹੜੇ ਉਹ ਛੇ ਸੱਤ ਰਹਿ ਗਏ ਆ ਤੇ ਉਹਦੇ ਦਰਮਿਆਨ ਵੀ ਕਈ ਮਹੀਨਿਆਂ ਦੇ ਵੇਟ ਤੋਂ ਬਾਅਦ ਇੰਟਰਸਟ ਕੱਟਸ ਆਉਣਗੇ। ਇਹ ਹੁਣ ਦੇਖਣ ਵਾਲੀ ਗੱਲ ਰਹੂਗੀ। ਤੇ ਜਾਂ ਤੇ ਲੱਗਦਾ ਹੈ ਹਰਜੋਤ ਸਿੰਘ ਜੀ ਵੀ ਐ ਬਿਲਕੁਲ ਗਰਾਊਂਡ ਤਿਆਰ ਕੀਤੀ ਜਾ ਰਹੀ ਹੈ ਵੀ ਨਵੰਬਰ ਤੋਂ ਪਹਿਲਾਂ ਜਿਹੜੇ ਇੱਕ ਦੋ ਜਿਹੜੇ ਇੰਟਰਸਟ ਰੇਟ ਕੱਟਸ ਆ, ਉਹ ਇਲੈਕਸ਼ਨਾਂ ਤੋਂ ਪਹਿਲਾਂ ਜਿਹੜੇ ਉਹ ਆ ਸਕਦੇ ਆ, ਲੋਕਾਂ ਨੂੰ ਇਹ ਭਰਮ ਪਾਉਣ ਦੇ ਲਈ ਜਾਂ ਇਹ ਭੁਲੇਖੇ 'ਚ ਪਾਉਣ ਦੇ ਲਈ ਵੀ, ਜਾਂ ਕਹਿ ਲਓ ਵੀ ਜੋ ਵੀ ਉਹਨਾਂ ਦੇ ਪਿੱਛੇ ਸਟ੍ਰੈਟਜੀ ਹੋਊਗੀ ਵੀ ਨਹੀਂ ਨਹੀਂ, ਇਲੈਕਸ਼ਨਾਂ ਤੋਂ ਪਹਿਲਾਂ ਸਭ ਕੁਝ ਭਲਾ ਚੰਗਾ ਹੀ ਹੈਗਾ।
ਜੀ।